ਚਮਕੌਰ ਦੀ ਜੰਗ, ਜਿੱਥੇ ਚਾਲੀ Singh ਲੱਖਾਂ ਦੀ ਫੌਜ ਨਾਲ ਭਿੜ ਗਏ। ਪਰ ਇਸੇ ਜੰਗ ਦੇ ਇਤਿਹਾਸ ਵਿੱਚ ਇੱਕ ਅਜਿਹੀ ਬਹਾਦਰ ਧੀ ਦਾ ਨਾਂ ਵੀ ਦਰਜ ਹੈ, ਜਿਸ ਦੀ ਲਾਸਾਨੀ ਕੁਰਬਾਨੀ ਸੁਣ ਕੇ ਰੂਹ ਕੰਬ ਜਾਂਦੀ ਹੈ। ਇਹ ਦਾਸਤਾਨ ਹੈ ਸੋਲਾਂ ਸਾਲ ਦੀ ਬੱਚੀ ਬੀਬੀ ਹਰਸ਼ਰਨ ਕੌਰ ਜੀ ਦੀ। ਦਸ ਪੋਹ ਦੀ ਉਹ ਕਾਲੀ ਰਾਤ, ਜਦੋਂ ਦਸਮੇਸ਼ ਪਿਤਾ ਗੁਰੂ Gobind Singh ਜੀ ਪੰਜ ਸਿੰਘਾਂ ਦਾ ਹੁਕਮ ਮੰਨ ਕੇ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲ ਗਏ। ਪਿੱਛੇ ਮੈਦਾਨੇ ਜੰਗ ਵਿੱਚ ਦੋ ਵੱਡੇ ਸਾਹਿਬਜ਼ਾਦੇ ਅਤੇ ਅਨੇਕਾਂ Singh ਸ਼ਹੀਦ ਹੋ ਚੁੱਕੇ ਸਨ। ਮੁਗਲ ਫੌਜ ਨੇ ਗੜ੍ਹੀ ਨੂੰ ਘੇਰਾ ਪਾਇਆ ਹੋਇਆ ਸੀ ਅਤੇ ਕਿਸੇ ਨੂੰ ਵੀ ਸ਼ਹੀਦਾਂ ਦੇ ਅੰਤਿਮ ਸੰਸਕਾਰ ਦੀ ਇਜਾਜ਼ਤ ਨਹੀਂ ਸੀ। ਜਦੋਂ ਇਹ ਖਬਰ ਸੋਲਾਂ ਸਾਲ ਦੀ ਬੱਚੀ ਬੀਬੀ ਹਰਸ਼ਰਨ ਕੌਰ ਨੂੰ ਮਿਲੀ ਤਾਂ ਉਸ ਦਾ ਹਿਰਦਾ ਵਲੰਦਰਿਆ ਗਿਆ। ਉਸ ਨੇ ਆਪਣੀ ਮਾਤਾ ਤੋਂ ਆਗਿਆ ਲਈ ਕਿ ਉਹ ਆਪਣੇ ਵੀਰਾਂ ਦਾ ਅੰਤਿਮ ਸੰਸਕਾਰ ਖੁਦ ਕਰੇਗੀ। ਮੌਤ ਸਾਹਮਣੇ ਸੀ, ਪਰ Guru ਦਾ ਆਸਰਾ ਲੈ ਕੇ ਉਹ ਬੱਚੀ ਰਾਤ ਦੇ ਘੁੱਪ ਹਨੇਰੇ ਵਿੱਚ ਚਮਕੌਰ ਦੀ ਗੜ੍ਹੀ ਵੱਲ ਤੁਰ ਪਈ। ਹਨੇਰੇ ਵਿੱਚ ਸ਼ਹੀਦਾਂ ਨੂੰ ਕਿਵੇਂ ਪਛਾਣਿਆ ਜਾਵੇ? ਬੀਬੀ ਹਰਸ਼ਰਨ ਕੌਰ ਨੇ ਪੰਜ ਕਕਾਰਾਂ ਦੀ ਮਦਦ ਲਈ। ਜਿਨ੍ਹਾਂ ਬਾਹਾਂ ਵਿੱਚ Guru ਦਾ ਬਖਸ਼ਿਆ ਕੜਾ ਸੀ, ਜਿਨ੍ਹਾਂ ਦੇ ਪਾਵਨ ਸਰੀਰਾਂ ਤੇ ਸ਼੍ਰੀ ਸਾਹਿਬ ਸੀ ਅਤੇ ਕੇਸਾਂ ਵਿੱਚ Guru ਦਾ ਬਖਸ਼ਿਆ ਕੰਘਾ, ਉਹਨਾਂ ਪਵਿੱਤਰ ਸਰੀਰਾਂ ਨੂੰ ਲੱਭ ਕੇ ਬੀਬੀ ਨੇ ਇੱਕ ਜਗ੍ਹਾ ਇਕੱਠਾ ਕੀਤਾ। ਉਸ ਬਹਾਦਰ ਧੀ ਨੇ ਦੋਵਾਂ ਵੱਡੇ ਸਾਹਿਬਜ਼ਾਦਿਆਂ ਅਤੇ ਸਿੰਘਾਂ ਦੀ ਚਿਤਾ ਤਿਆਰ ਕੀਤੀ। ਜਿਉਂ ਹੀ ਅਗਨ ਅਖੀਰ ਜ਼ਖਮੀ ਹੋ ਕੇ ਉਹ ਧਰਤੀ ਤੇ ਡਿੱਗ ਪਈ। ਜ਼ਾਲਮ ਮੁਗਲ ਫੌਜ ਨੇ ਉਸ ਜ਼ਖਮੀ ਬੱਚੀ ਨੂੰ ਜਿਉਂਦੇ ਜੀ ਹੀ ਬਲਦੀ ਚਿਤਾ ਵਿੱਚ ਸੁੱਟ ਕੇ ਅਗਨ ਭੇਟ ਕਰ ਦਿੱਤਾ। ਬੀਬੀ ਹਰਸ਼ਰਨ ਕੌਰ ਜੀ ਦੀ ਇਹ ਲਾਸਾਨੀ ਕੁਰਬਾਨੀ ਅਤੇ ਸ਼ਹਾਦਤ ਰਹਿੰਦੀ ਦੁਨੀਆ ਤੱਕ ਅਮਰ ਰਹੇਗੀ। ਧੰਨ ਹੈ ਉਹ Sikhi ਅਤੇ ਧੰਨ ਹਨ ਉਹ ਧੀਆਂ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣਾ ਆਪ ਵਾਰ ਦਿੱਤਾ।